ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ ਸੱਜਣੋ? ਦੋਨੇ ਪਾਸੇ ਨਾ ਮੇਰੇ ਟਰੈਕਟਰ ਖੜੇ ਨੇ ਨੀਲੇ ਜਿਹੇ ਕਲਰ ਦੇ, ਆਪਸ ਵਿੱਚ ਥੋੜਾ ਜਿਹਾ ਫਰਕ ਹੀ ਹੈ, ਪਰ ਜੇਕਰ ਇਹਨਾਂ ਦੇ ਮਾਡਲਾਂ ਦੀ ਗੱਲ ਕਰੀਏ ਥੋੜਾ ਜਿਹਾ ਫਰਕ ਵੀ ਹੈ, ਤੇ ਜੇ ਕੰਡੀਸ਼ਨ ਦੀ ਗੱਲ ਕਰੀਏ ਨਾ ਆਪਸ ਵਿੱਚ ਪੂਰੀ ਟਾਈ ਫਸੀ ਹੋਈ ਹੈ। ਟਾਈ ਸੱਜਣੋ ਦੋਨਾਂ ਦੀ ਫਸੀ ਹੋਈ ਹੈ। ਪਰ ਤੁਹਾਨੂੰ ਸ਼ੁਰੂਆਤ ਕਿਹੜੇ ਟਰੈਕਟਰ ਤੋਂ ਕਰਦੀ ਕੁਲਵਿੰਦਰ?
ਜਿਹੜੇ ਤੋਂ ਮਰਜ਼ੀ ਕਰ ਦੋ ਜੀ, ਕਰ ਦੋ ਜੀ।
ਇਹ ਤੋਂ ਕਰਦੀ ਚੱਲ ਹਨਾ। ਤੇ ਲੈ ਮਿੱਤਰੋ, ਇਹ ਕਿੰਨਾ ਮਾਡਲ ਆ ਕੁਲਵਿੰਦਰ ਦੱਸੀ ਕਰਾ?
2010 ਮਾਡਲ ਹੈ ਜੀ।
2010 ਮਾਡਲ ਆ ਸੱਜਣੋ, ਕੰਡੀਸ਼ਨ ਦੇਖ ਕੇ ਤੁਸੀਂ ਜੱਜ ਨਹੀਂ ਕਰ ਸਕਦੇ। ਬਾਈ ਪਹਿਲਾਂ ਤਾਂ ਇਹ ਦੱਸ ਦੇ ਇਹਦਾ ਇੰਜਨ ਗੇਅਰ ਕਿਵੇਂ ਆ?
ਜਮਾ ਰੁਪਈਏ ਦਾ ਰੁਪਈਆ ਜੀ, ਕੋਈ ਬਲੋ ਨਹੀਂ ਜਮੀ ਟਰੈਕਟਰ ਦੀ, ਸਾਰਾ ਦਿਨ ਬਾਹਲੇ ਬੰਦਾ ਕੋਈ।
ਅੱਛਾ,
ਹਾਂ, ਇੱਕ ਰੱਤੀ ਭਰ ਦੇ ਵੀ ਨਹੀਂ ਘਾਟ ਹੈਗੀ ਟਰੈਕਟਰ 'ਚ।
ਮਤਲਬ ਪੂਰੀ ਫੁੱਲ ਗਾਰੰਟੀ ਵਾਲਾ।
ਹਾਂ ਜੀ, ਪੂਰੇ ਫੁੱਲ ਜੀ।
ਓਕੇ, ਹਾਂ, ਇਹ ਉਹ ਹੈਗਾ ਵੀ ਓਰੀਜਨਲ ਹੀ ਆ ਸਾਰਾ?
2010 ਮਾਡਲ ਆ, 10 ਦੀ ਮਾਰਕ ਨੇ ਸਾਰੇ ਟਰੈਕਟਰ ਦੇ। ਸਾਰਾ ਓਰੀਜਨਲ ਜੀ, ਲਿਫਟ ਪੰਪ ਵੀ ਟਰੈਕਟਰ ਦਾ ਨਾਲ ਦਾ ਹੈ।
ਅੱਛਾ,
ਹਾਂ, ਸ਼ਾਈਨਿੰਗ ਟਰੈਕਟਰ ਦੀ ਦੇਖ ਲੈ, ਚਮਕ ਦਮਕ ਕਿੰਨੀ ਪਈ ਆ।
ਮੈਂ ਉਹੀ ਪੁੱਛ ਰਿਹਾ ਨਾ, ਮੈਂ ਕਿਹਾ ਵੀ ਜਿਹੜੀ ਚਮਕ ਦਮਕ ਹੈ ਕਾਫੀ ਜ਼ਿਆਦਾ ਹਨਾ।
ਹਾਂਜੀ ਹਾਂ ਜੀ, ਹਾਂ ਜੀ, ਹਾਂ ਜੀ।
ਤੇ ਮਾਡਲ ਕਿ 2010 ਬਾਈ ਹੈ ਦੋ।
2010 ਮਾਡਲ ਆ ਜੀ, ਟਾਇਰ ਟੂਰ ਚਾਰੇ ਗੁੱਡੀਅਰ ਦੇ ਟਾਇਰ ਨੇ।
ਅੱਛਾ, ਚੌਕੜਾ ਹੈਗਾ ਗੁੱਡੀਅਰ ਦਾ। ਇਹ ਕਿੰਨੇ ਕੁ ਪੈਸੇ ਹੋਣਗੇ ਟਾਇਰ ਦੇ?
ਹਾਂ ਜੀ, ਹਾਂ ਜੀ। ਆਹ ਟਾਇਰ ਤਾਂ ਹੈਗੇ ਨੇ 70 ਪੈਸੇ, ਪਿਛਲੇ ਹੈਗੇ ਨੇ 80 ਪੈਸੇ ਗੁੱਡੀਅਰ ਦੇ।
ਹਾਂ, ਅੱਛਾ, ਇਹ ਮੂਹਰਲੇ 70 ਪੈਸੇ ਹੈਗੇ ਨੇ।
ਹਾਂ, 70 ਪੈਸੇ ਟਾਇਰ ਨੇ ਸਹੀ ਇਹ।
ਠੀਕ ਆ।
ਨਵਿਆਂ ਦੀ ਗੁੱਡੀ ਬਾਹਲੀ ਨਹੀਂ ਹੁੰਦੀ ਇਹਨਾਂ ਦੀ ਗੁੱਡੀਅਰ ਦੀ।
ਅੱਛਾ, ਇੰਨੀ ਕੀ ਹੁੰਦੀ ਹੈ?
ਹਾਂ ਹਾਂ, ਮੂਹਰਲੇ ਟਾਇਰਾਂ ਦੀ ਗੱਲ ਕਰਦੇ ਜਿਹੜੇ ਆਪਾਂ।
ਠੀਕ ਆ। ਤੇ ਆਹ ਰਿਮਾ ਰੁਮਾ ਦਾ ਵੀ ਸਾਰੇ ਓਰੀਜਨਲ ਹੀ ਆ।
ਹਾਂ ਜੀ,
ਓਕੇ, ਤੇ ਆ ਮਗਰਾੜ ਦਿਖਾ ਦੀ ਵਿੱਚੋਂ ਧਰਮੇ।
ਦਿਖਾ ਦਿਓ ਜੀ।
ਸੱਜਣੋ ਮਗਰਾੜਾਂ ਦਾ ਵੀ ਟਰੈਕਟਰ ਠੀਕ ਆ, ਜਿਵੇਂ ਕਹਿੰਦੀ ਚੰਗਾ। ਤੇ ਛਤਰੀ ਵੀ ਬਿਲਕੁਲ ਨਵੀਂ ਲੱਗੀ ਹੋਈ ਆ, ਕੱਪੜਾ ਹਨਾ ਬਾਈ।
ਹਾਂ ਜੀ, ਹਾਂ, ਬਹੁਤ ਸਾਫ਼ ਲੱਗਿਆ ਜੀ।
ਤੇ ਡੰਡਾ ਡਰਾਵਲ ਤੇ ਸਾਰਾ ਕੁਝ ਨਾਲ ਮਿਲੂ।
ਹਾਂ ਜੀ, ਮਗਰ ਰੰਗ ਰੁੰਗ ਦੇਖੋ ਜੀ ਟਰੈਕਟਰ ਦੇ, ਟੂਬਾਂ ਟਾਪਾਂ ਹਾਲੇ ਖੁੱਲੀਆਂ ਨਹੀਂ ਹੈਗੀਆਂ।
ਅੱਛਾ, ਤੇ ਬਾਈ ਫਿਰ ਜਿਹੜਾ ਆਹ ਟਾਂਕੇ 'ਚ ਲੱਗੇ ਹੋਏ ਨੇ, ਆਹ ਕਿਵੇਂ ਆ?
ਹਾਂ ਜੀ, ਇਹ ਤਾਂ ਮੰਨ ਕੇ ਚੱਲ ਵੀ ਉਹ ਆਪਣਾ ਨੀ ਜਿਹੜਾ ਘਮਾਉਣ ਵਾਲਾ ਹੁੰਦਾ ਇਹ ਜਿੱਕ ਜਾ, ਹਾਂ ਇਹ ਪੱਕਾ ਕੀਤਾ ਵਾ।
ਹਾਂ, ਇਹ ਪੱਕਾ ਕੀਤਾ ਹੋਇਆ।
ਹਾਂਜੀ ਹਾਂ ਜੀ, ਹਾਂ ਹਾਂ।
ਅੱਛਾ, ਕਈ ਵਾਰ ਉੱਚਾ ਨੀਵਾਂ ਜਿਵੇਂ ਹੋ ਹਿੱਲ ਹੁੱਲ ਜਾਂਦਾ। ਓਕੇ, ਠੀਕ ਹੈ।
ਹੂੰ ਹਾਂਜੀ ਹਾਂਜੀ।
ਤੇ ਮਗਰੇ ਟਾਇਰ ਵੀ ਗੁੱਡੀਅਰ ਦੇ ਨੇ ਬਾਈ ਹੈ। ਮਾਡਲ 2010 ਹੈ, farmtrac60 ਹੈ।
2010 ਮਾਡਲ ਆ ਜੀ, 60 ਆ ਜੀ। ਹਾਂ ਜੀ, ਹਾਂ ਜੀ।
ਓਕੇ, ਤੇ ਬਾਈ ਇਹ ਕਿੰਨੀਆਂ ਸਪੀਡਾਂ 'ਚ ਆ ਜਾਂਦਾ ਹੁੰਦਾ?
ਇਹ ਹਾਈਲੋ ਵਾਲੀ ਹੁੰਦਾ ਜੀ।
ਅੱਛਾ, ਹਾਈ ਲੋ ਹੀ ਹੈ ਇਹ।
ਹਾਂ ਜੀ, ਹਾਂ ਜੀ, ਹਾਂ।
ਓਕੇ,
ਥੱਲੇ ਥੱਲੇ ਰੰਗ ਦੇਖ ਲੈ, ਪੈਰ ਪੂਰ ਧਰਨ ਵਾਲੇ ਥਾਂ ਤੋਂ ਵੀ ਰੰਗ ਪੂਰਾ ਸਾਫ਼ ਪੈਣ।
ਠੀਕ ਹੈ।
ਹਾਂ ਜੀ, ਸੋ ਸਾਫ ਪੂਰੀ ਨਵੀਂ ਆ ਟਰੈਕਟਰ ਦੀ।
ਤੇ ਬਾਈ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ ਇਹਦੀ ਹੈਗੀ 3.5 ਲੱਖ।
3.5 ਲੱਖ।
ਹਾਂਜੀ ਹਾਂਜੀ, ਹਾਂ, PB 11 ਪਟਿਆਲੇ ਦਾ, ਫਸਟ ਪਾਰਟੀ ਦਾ।
ਨੰਬਰ ਇਹਦਾ ਪੰਜਾਬ ਦਾ ਹੀ ਆ, ਫਸਟ ਪਾਰਟੀ ਦੇ ਨਾਮ ਹੈ।
ਹਾਂਜੀ, ਦੇਵਾਂਗੇ ਟਰੈਕਟਰ ਆਪਾਂ 3,30,000 ਦਾ।
ਹਾਂ, 3,30,000 ਦਾ।
ਹਾਂਜੀ
ਠੀਕ ਹੈ। ਲਓ ਮਿੱਤਰੋ, ਤਿੰਨ ਜਾਣੀ ਕਿ 3.25 ਲੱਖ ਦੇ ਵਿੱਚ ਟਰੈਕਟਰ ਹੋਣੂ ਇਹ ਹਨਾ।
ਹਾਂ ਜੀ, ਹਾਂ ਜੀ,
ਤੇ ਜਿਹੜੇ ਭਰਾ ਨੇ ਸੱਜਣੋਂ ਲੈਣਾ ਹੋਇਆ ਸੰਪਰਕ ਕਰ ਲਿਓ। ਮਾਡਲ 2010 ਹੈ, ਪਹਿਲੀ ਪਾਰਟੀ ਦੇ ਨਾਮ ਹੈ, ਨੰਬਰ ਪੰਜਾਬ ਦਾ।
ਹਾਂਜੀ ਹਾਂਜੀ।
ਓਕੇ, ਤੇ ਬਈ ਜਿਹੜਾ ਆ ਖੜਾ ਇਧਰਲੇ ਪਾਸੇ ਸਵਰਾਜ,
ਇਹ ਪੂਰਾ 2000 ਮਾਡਲ ਹੈ,
ਅੱਛਾ ਮਾਡਲ 2000 ਦਾ, 2000 ਹੈ ਇਹ।
ਪੂਰਾ 2000 ਆ, ਪਰ ਟਰੈਕਟਰ ਦੀ ਕੰਡੀਸ਼ਨ 2010 ਵਰਗੀ ਇਹਦੀ ਪਈ ਹੈ, ਬਸ ਉਹਦੇ ਨਾਲ ਉੱਪਰ ਹੀ ਆ, ਥੱਲੇ ਨਹੀਂ ਹੈਗਾ।
ਫਿਰ ਕੰਡੀਸ਼ਨ ਚ ਉਹਦੇ ਨਾਲ ਇਹ ਭਿੜਦਾ। ਠੀਕ ਆ,
ਹਾਂ, ਬਾਡੀ ਬੂਡੀ ਲਾਈਨ ਟਰੈਕਟਰ ਦੀ ਦੇਖੋ ਜੀ, ਜਮਾ ਨਵੀਂ ਪਈ ਆ ਟਰੈਕਟਰ ਦੀ।
ਓਕੇ। ਤੇ ਇੰਜਨ ਗੇਅਰ ਦਾ ਇਹ ਕਿਵੇਂ ਹੋਊ?
ਹਾਂ ਜੀ, ਦੇਖ ਲਓ ਜੀ ਵਿੱਚੋਂ ਚੱਕ ਕੇ ਟਾਪਾ ਦੇਖ।
ਲੈ ਮਿੱਤਰੋ, ਉਹਦਾ ਬਹੁਤ ਘੈਂਟ ਪਿਆ ਯਾਰ ਹਨਾ।
ਹਾਂ ਹਾਂ, ਬੜਾ ਨਵਾਂ ਟਰੈਕਟਰ ਹੈ।
ਦੁਆਰੇ ਦੂਰੇ ਤਾਂ ਨਹੀਂ ਮਾਰਿਆ ਹੋਇਆ ਰੰਗ ਰੁੰਗ ਉਰੇ?
ਨਾ ਜੀ, ਸੋ ਵੀ ਨਹੀਂ ਖੁੱਲੀ ਟਰੈਕਟਰ ਦੀ, ਸੋ ਵੀ ਨਾਲ ਦੀ ਚੱਲੀ ਵੀ ਉਵੇਂ।
ਹਾਂ, ਅੱਛਾ, ਸੋ ਵੀ ਨਾਲ ਦੀ ਆ।
ਹਾਂ, ਸੋ ਦਾ ਨਹੀਂ ਆ ਰੰਗ ਫਰਕ ਪੈਂਦਾ, ਸੋ ਲਾਹੀ ਹੋਵੇ ਜੇ।
ਹਾਂ,
ਆਹ ਦੇਖੋ ਜੀ, ਬਾਡੀ ਦਾ ਰੰਗ ਦੇਖੋ ਜੀ। ਹਾਂ, ਜਮਾ ਨਵਾਂ ਟਰੈਕਟਰ ਪਿਆ ਜੀ।
ਜਾਣੀ ਕਿ ਪੂਰੇ ਭਰੋਸੇ ਵਾਲਾ। ਜਿਹੜੇ ਹਿਸਾਬ ਨਾਲ ਇਹ 2010 ਮਾਡਲ ਆ ਯਾਰ, ਇਹ ਤਾਂ ਪੂਰਾ ਵੀ ਨਹੀਂ ਚੱਲਿਆ।
ਹਾਂ ਜੀ, ਇਹ ਚੱਲਿਆ ਹੋਊਗਾ ਵੀਰੇ ਮੰਨ ਕੇ ਚੱਲ ਵੀ 3500-3700 ਘੰਟਾ।
ਕਿੰਨੇ ਕੁ ਘੰਟੇ ਹੋਏ? 35-3700 ਘੰਟਾ।
ਹਾਂ, ਮਗਰਾੜ ਦੇਖ ਲਾ, ਅੰਦਰੋਂ ਬਾਹਰੋਂ ਵੀ ਉਹੋ ਜਿਹੇ ਪਏ ਨੇ।
ਠੀਕ ਆ। ਤੇ ਮਗਰਲੇ ਟਾਇਰ ਇਹਦੇ ਕਿੰਨੇ ਕੁ ਪੈਸੇ ਹੋਣਗੇ?
ਹਾਂ, ਇਹ ਪਿਛਲੇ ਟਾਇਰ ਹੈਗੇ ਨੇ ਇਹਦੇ 80 ਪੈਸੇ।
80 ਪੈਸੇ।
ਹਾਂਜੀ ਹਾਂਜੀ ਹਾਂਜੀ।
ਛਤਰੀ ਸੁਤਰੀ ਵੀ ਸਾਰੀ ਵਧੀਆ ਲੱਗੀ ਹੋਈ ਹੈ ਨਾ।
ਤੇ ਓਕੇ, 540 ਚੱਕਰ ਸੇਜਰੀਆਂ ਦੇ ਵਿੱਚ ਹਨਾ।
540 ਚੱਕਰਾਂ ਵਾਲਾ ਜੀ। ਹਾਂ ਜੀ, ਛੇ ਝਰੀਆਂ ਦੇ ਵਿੱਚ। ਹਾਂ ਜੀ, ਹਾਂ ਜੀ, ਬਹੁਤ ਨਵਾਂ ਟਰੈਕਟਰ ਹੈ ਜੀ।
ਠੀਕ ਹੈ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਕੁਲਵਿੰਦਰ, ਕਿੰਨੀ ਇਹਦੀ ਡਿਮਾਂਡ ਆ?
ਡਿਮਾਂਡ ਤਾਂ ਜੀ ਹੈਗਾ 3 ਲੱਖ ਤੋਂ ਉੱਤੇ ਕਰਦੇ ਆ, ਪਰ ਦੇਵਾਂਗੇ 2,85,000 ਦਾ ਜੀ ਆਪਾਂ। ਹਾਂ ਜੀ ਹਾਂ, ਇਧਰੋਂ ਦੇਖੋ ਜੀ, ਲਿਫਟ ਪੰਪ ਵੀ ਟਰੈਕਟਰ ਦੇ ਨਾਲ ਦੇ ਨੇ, ਹਾਲੇ ਤੱਕ ਇਹ ਵੀ ਨਹੀਂ ਖੁੱਲੇ ਵੀ।
2,85,000 ਦੇ ਵਿੱਚ, ਮਤਲਬ ਇਹ ਮਾਲਕ ਬਣਾ ਦੋਗੇ। ਅੱਛਾ, ਤੇ ਲੈ ਮਿੱਤਰੋ, ਆਹ ਦੇਖ ਲਓ, ਕਰੋ ਤਸੱਲੀ ਪੂਰੀ।
ਹਾਂ ਜੀ ਹਾਂ, ਹਾਂ, ਕਿਤੇ ਵੀ ਬਲਾਕ ਦੇ ਚੈਂਬਰ ਤੇ ਚੈਂਬਰ ਵੀ ਨਾਲ ਦਾ ਟਰੈਕਟਰ ਹਾਲੇ ਤੱਕ।
ਆਹ ਭੱਠੀ ਵੀ ਨਾਲ ਦੀ ਆ।
ਹਾਂ, ਇਹ ਭੱਠੀ ਵੀ ਨਾਲ ਦੀ ਹੈ।
ਇਹ ਬੜਾ ਘੱਟ ਚੱਲਿਆ ਹੋਇਆ ਯਾਰ ਹਨਾ।
ਹਾਂ ਜੀ ਹਾਂ, ਜਮਾ ਨਵਾਂ ਟਰੈਕਟਰ ਪਿਆ ਇਸ, ਟੈਂਕੀ ਟੌਂਕੀ ਸੋਸਾ ਐ ਪਈ ਆ ਟਰੈਕਟਰ ਦੀ, ਇੱਕ ਨੰਬਰ ਸੰਗਰੂਰ ਦਾ ਨੰਬਰ ਹੈ।
ਪੂਰਾ ਜਿਵੇਂ ਕਹਿੰਦੀ ਸਾਹਮਣੇ ਖੜਦਾ ਰਿਹਾ ਹੋਇਆ ਇਹ ਹਨਾ।
ਹਾਂਜੀ ਹਾਂਜੀ, ਇਹਦਾ ਟਰੈਕਟਰ ਚੱਲੇ ਸਾਰਾ 3-4 ਕਿੱਲਿਆਂ ਜਿੰਨਾ ਨਿਕਲ ਕੇ ਚੱਲਿਆ ਹੋਇਆ ਜੀ, ਫਸਟ ਪਾਰਟੀ ਦਾ।
ਅੱਛਾ ਜੀ, ਓਕੇ।
ਹਾਂ ਜੀ ਹਾਂ,
ਤੇ ਬਣੂ 2 ਲੱਖ 2,85,000 ਦਾ।
85,000 ਦਾ। ਹਾਂ ਜੀ, ਬਾ ਮਾਨਤਾ ਨਹੀਂ ਹੈ, ਬਾਹਲਾ ਨਹੀਂ ਹੈਗਾ, ਮਾਨਤਾ ਨਹੀਂ ਹੈ ਮੌਕੇ ਤੇ ਬਸ।
ਮੌਕੇ ਤੇ ਕਿੰਨਾ ਕੁ ਡਿਸਕਾਊਂਟ ਕਰ ਦੇਂਗੇ ਇਹਦੇ ਵਿੱਚੋਂ? ਹੈ ਪੌਣੇ ਦਾ ਕਰ ਦੇਗਾ? ਪੌਣੇ ਦਾ ਕਿਉਂ?
ਨਾ ਨਾ ਨਾ, ਪੌਣੇ ਦਾ ਨਹੀਂ, ਮਾਨਤਾ ਨਹੀਂ ਕਰ ਦਾਂਗੇ ਜ਼ਰੂਰ।
ਦੇਖ ਲੈ ਕਰਦੇ।
ਹਾਂ ਜੀ
ਤੇ ਲਓ ਮਿੱਤਰੋ, ਕਰ ਲਿਓ ਸੰਪਰਕ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਭਰਾ ਨੇ ਦੋਨਾਂ ਟਰੈਕਟਰਾਂ ਦੇ ਵਿੱਚੋਂ ਜਿਹੜਾ ਵੀ ਲੈਣਾ ਤਾਂ ਤੁਸੀਂ ਸੰਪਰਕ ਹਾਂ ਕਰ ਸਕਦੇ ਹੋ।
ਹਾਂ ਜੀ, ਟਰੈਕਟਰ ਉਹ ਵੀ ਬਹੁਤ ਨਵਾਂ, 10 ਮਾਡਲ। ਹਾਂ
ਉਹ 2010 ਮਾਡਲ ਆ ਤੇ ਇਹ ਹੈਗਾ 2002 ਮਾਡਲ।
ਹਾਂ, ਪੂਰਾ 2000, ਪੂਰਾ 2000।
ਕੰਡੀਸ਼ਨ ਦੋਨਾਂ ਦੀ ਆਪਸ ਵਿੱਚ ਆ, ਪੂਰਾ 2000 ਮਾਡਲ।
ਹਾਂ ਹਾਂ।
ਓਕੇ, ਤੇ ਕਰ ਲਿਓ ਸੱਜਣੋ ਸੰਪਰਕ, ਕਰ ਦਿਓ ਵੀਡੀਓ ਸ਼ੇਅਰ ਜੀ।